ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਰਾਹੁਲ ਗਾਂਧੀ ਦੇ ਬਿਆਨ ਦੇ ਉੱਤੇ ਭੜਕੇ ਮਨਜਿੰਦਰ ਸਿਰਸਾ, ਕਿਹਾ ਸਿੱਖਾਂ ਨੂੰ ਨਹੀਂ ਕੋਈ ਰੋਕ ਟੋਕ। ਪੰਜਾਬ ਸਰਕਾਰ ਨੇ ਤੈਅ ਕਰਜ਼ਾ ਸੀਮਾ ਦੀ ਹੱਦ ਵਧਾਉਣ ਲਈ ਕਿਹਾ, ਬੰਟੀ ਰੋਮਾਣਾ ਨੇ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ। ਬਲਵਿੰਦਰ ਭੂੰਦੜ ਨੂੰ ਤਲਬ ਕਰਨ ਦੀ ਉੱਠੀ ਮੰਗ, ਸਾਬਕਾ ਐਮਐਲਏ ਸੁਖਵਿੰਦਰ ਔਲਖ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਸ਼ਿਕਾਇਤ। ਸ੍ਰੀ Patna Sahib ਵਿਖੇ ਨਤਮਸਤਕ ਹੋਣ ਪਹੁੰਚੇ ਸਨ JP Nadda, ਸੱਚਖੰਡ ਦੇ ਵਿੱਚ ਦਾਖਲ ਹੋਏ ਮੀਡੀਆ ਤੋਂ ਬਾਅਦ ਉੱਠੇ ਸਵਾਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਇਨ੍ਹੀਂ ਦਿਨੀਂ ਅਮਰੀਕਾ ਦੌਰੇ ਦੇ ਉੱਤੇ ਗਏ ਹੋਏ ਨੇ ਤੇ ਵਾਸ਼ਿੰਗਟਨ ਡੀਸੀ ਵਿਖੇ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਨੇ ਸਿੱਖਾਂ ਨੂੰ ਲੈ ਕੇ ਇੱਕ ਬਿਆਨ ਦੇ ਦਿੱਤਾ ਅਤੇ ਭਾਜਪਾ ਨੂੰ ਨਿਸ਼ਾਨੇ ਤੇ ਲਿਆ, ਜਿਸ ਤੋਂ ਬਾਅਦ ਭਾਜਪਾ ਦੇ ਵੱਲੋਂ ਆਪਣਾ ਪ੍ਰਤੀਕਰਮ ਦਿੱਤਾ ਜਾ ਰਿਹਾ ਹੈ। ਦਰਅਸਲ ਰਾਹੁਲ ਗਾਂਧੀ ਦਾ ਕਹਿਣਾ ਸੀ ਕਿ ਭਾਰਤ ਦੇ ਵਿੱਚ ਸਿੱਖ ਆਜ਼ਾਦੀ ਦੇ ਨਾਲ ਨਹੀਂ ਘੁੰਮ ਸਕਦੇ, ਜਿਸ ਤੋਂ ਬਾਅਦ ਮਨਜਿੰਦਰ ਸਿਰਸਾ ਨੇ ਕਿਹਾ ਕਿ ਸਿੱਖਾਂ ਨੂੰ ਭਾਰਤ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਹੈ। ਕਾਂਗਰਸੀ ਲੀਡਰ ਰਾਹੁਲ ਗਾਂਧੀ ਇਸ ਵੇਲੇ ਅਮਰੀਕਾ ਦੇ ਦੌਰੇ ਤੇ ਨੇ ਤੇ ਵੱਖ-ਵੱਖ ਥਾਵਾਂ ਤੇ ਸੰਬੋਧਨ ਕਰ ਰਹੇ ਨੇ। ਇਸ ਦੇ ਚੱਲਦਿਆਂ ਅਮਰੀਕਾ ਦੇ ਵਿੱਚ ਸਿੱਖਾਂ ਬਾਰੇ ਬਿਆਨ ਦੇ ਕੇ ਰਾਹੁਲ ਗਾਂਧੀ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਦਰਅਸਲ ਰਾਹੁਲ ਗਾਂਧੀ ਦਾ ਇਹ ਬਿਆਨ ਕੀ ਕਹਿੰਦਾ ਹੈ, ਆਓ ਸੁਣਦੇ ਹਾਂ।
What is your name? Balinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about. And not just for him.
ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦਿਆਂ ਹੋਇਆਂ ਭਾਜਪਾ ਦੇ ਕੌਮੀ ਸਕੱਤਰ ਮਨਜਿੰਦਰ ਸਿਰਸਾ ਦੇ ਵੱਲੋਂ ਕੀ ਕਿਹਾ ਗਿਆ ਹੈ, ਇਹ ਵੀ ਸੁਣੋ।
ਰਾਹੁਲ ਗਾਂਧੀ ਜੀ ਨੇ ਅੱਜ ਅਮਰੀਕਾ ਦੇ ਅੰਦਰ ਜੋ ਸਿੱਖਾਂ ਦੇ ਪ੍ਰਤੀ ਨਫ਼ਰਤ ਭਰੀ ਔਰ ਬਹੁਤ ਹੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਮੈਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਇਹ ਕਹਿਣਾ ਕਿ ਭਾਰਤ ਦੇ ਅੰਦਰ ਸਿੱਖਾਂ ਦੀ ਦਸਤਾਰ, ਕੜਾ ਸੁਰੱਖਿਅਤ ਨਹੀਂ, ਗੁਰਦੁਆਰੇ ਜਾ ਸਕਣਗੇ ਕਿ ਨਹੀਂ ਜਾ ਸਕਣਗੇ, ਇਸ ਦਾ ਸਵਾਲ ਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਕੋਸ਼ਿਸ਼ਾਂ ਜ਼ਕਰੀਆ ਖਾਨ ਤੋਂ ਲੈ ਕੇ, ਔਰੰਗਜ਼ੇਬ ਤੋਂ ਲੈ ਕੇ, ਅਬਦਾਲੀ ਤੋਂ ਲੈ ਕੇ, ਗੋਰਿਆਂ ਤੋਂ ਲੈ ਕੇ ਔਰ ਕਾਂਗਰਸ ਤੱਕ ਸਭ ਨੇ ਕੋਸ਼ਿਸ਼ ਕੀਤੀ ਆ। ਸਿੱਖ ਦੀ ਦਸਤਾਰ ਨੂੰ ਕੋਈ ਹੱਥ ਪਾਉਣ ਦਾ ਕਲਪਨਾ ਵੀ ਨਹੀਂ ਕਰ ਸਕਦਾ, ਸੁਪਨੇ 'ਚ ਵੀ ਨਹੀਂ ਦੇਖ ਸਕਦਾ। ਔਰ ਮੈਂ ਇਹ ਵੀ ਜ਼ਰੂਰ ਕਹਿਣਾ ਚਾਹੁੰਦਾ, ਇਸ ਦੇਸ਼ ਦੇ ਅੰਦਰ ਉੱਚੇ ਤੋਂ ਉੱਚੇ ਪਦ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ ਹੋਵੇ, ਸੈਨਾ ਅਧਿਅਕਸ਼ ਹੋਵੇ, ਸੁਪਰੀਮ ਕੋਰਟ ਦੇ ਚੀਫ ਜਸਟਿਸ ਹੋਣ, ਇਹ ਸਭ ਦੇ ਉੱਤੇ ਸਿੱਖ ਬੈਠੇ ਨੇ। ਬੜਾ ਸਨਮਾਨ ਅੱਜ ਦੇਸ਼ ਦੇ ਲੋਕ ਸਿੱਖਾਂ ਨੂੰ ਦਿੰਦੇ ਨੇ। ਪਰ ਤੁਸੀਂ ਹਮੇਸ਼ਾ ਹੀ ਇਸ ਤਰ੍ਹਾਂ ਦੀ ਦੇਸ਼ ਵੰਡੂ, ਕੌਮ ਵੰਡੂ, ਧਰਮ ਵੰਡੂ ਰਾਜਨੀਤੀ ਕੀਤੀ ਹੈ ਔਰ ਉਹ ਨਫ਼ਰਤ ਭਰੀ ਰਾਜਨੀਤੀ ਦੇ ਚੱਲਦੇ 1984 ਦੇ ਅੰਦਰ ਤੁਸੀਂ ਸਿੱਖਾਂ ਦਾ ਕਤਲੇਆਮ ਵੀ ਕਰਾਇਆ। ਤੁਹਾਡੇ ਪਰਿਵਾਰ ਦੇ ਜਿੰਨਾ ਵੱਡਾ ਕਤਲੇਆਮ ਕਰਾਉਣ ਤੋਂ ਬਾਅਦ ਉਹਨਾਂ ਕਤਲੇਆਮ ਕਰਨ ਵਾਲੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਨੂੰ ਵੀ ਤੁਸੀਂ ਆਪਣੀ ਪਾਰਟੀ 'ਚ ਅੱਜ ਵੀ ਰੱਖਿਆ ਹੋਇਆ। ਇਹ ਦਰਸਾਉਂਦਾ ਕਿ ਤੁਹਾਡੇ ਮਨ ਦੇ ਅੰਦਰ ਸਿੱਖਾਂ ਦੇ ਪ੍ਰਤੀ ਕਿੰਨੀ ਨਫ਼ਰਤ ਹੈ। ਇਹ ਦਰਸਾਉਂਦਾ ਕਿ ਤੁਸੀਂ ਸਿੱਖਾਂ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਦੇ ਜੇ। ਇਹ ਦਰਸਾਉਂਦਾ ਕਿ ਅੱਜ ਵੀ ਤੁਸੀਂ ਆਪਣੀ ਗੰਦੀ ਰਾਜਨੀਤੀ ਔਰ ਨਫ਼ਰਤ ਭਰੀ ਰਾਜਨੀਤੀ ਦੇ ਵਾਸਤੇ ਸਿੱਖਾਂ ਦੀ ਦਸਤਾਰ, ਕਕਾਰ ਔਰ ਗੁਰਦੁਆਰੇ ਨੂੰ ਵਿੱਚ ਲੈ ਕੇ ਆਏ ਜੇ, ਜਿਹਦੀ ਮੈਂ ਫਿਰ ਤੋਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ।
ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਹੁਲ ਗਾਂਧੀ ਦੇ ਇਸ ਬਿਆਨ ਨੂੰ ਲੈ ਕੇ ਸਿਆਸਤ ਹੋਰ ਕਿੰਨੀ ਕੁ ਭਖਦੀ ਹੈ। ਪੰਜਾਬ ਸਰਕਾਰ ਨੇ ਆਪਣੀ ਕਰਜ਼ਾ ਸੀਮਾ ਤੋਂ ਵਧੇਰੇ ਕਰਜ਼ਾ ਸੀਮਾ ਵਧਾਉਣ ਦੀ ਮੰਗ ਕੇਂਦਰ ਸਰਕਾਰ ਦੇ ਅੱਗੇ ਰੱਖ ਦਿੱਤੀ ਹੈ, ਜਿਸ ਤੋਂ ਬਾਅਦ ਅਕਾਲੀ ਦਲ ਦੇ ਆਗੂ ਬੰਟੀ ਰੋਮਾਣਾ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਸੂਬਾ ਸਰਕਾਰ ਨੂੰ ਘੇਰਿਆ। ਉਹਨਾਂ ਨੇ ਅੰਕੜਿਆਂ ਸਹਿਤ ਗੱਲ ਕੀਤੀ ਹੈ ਕਿ ਕਿਸ ਕਦਰ ਪੰਜਾਬ ਸਰਕਾਰ ਲੋਕਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਟੈਕਸ ਪਾ ਰਹੀ ਹੈ ਅਤੇ ਲੋਕਾਂ ਦੇ ਉੱਤੇ ਵਾਧੂ ਵਿੱਤੀ ਬੋਝ ਵਧਾਇਆ ਜਾ ਰਿਹਾ ਹੈ। ਇਸ ਦੇ ਬਾਵਜੂਦ ਵੀ ਸਰਕਾਰ ਕੇਂਦਰ ਦੇ ਕੋਲੋਂ ਹੋਰ ਕਰਜ਼ਾ ਸੀਮਾ ਵਧਾਉਣ ਦੀ ਮੰਗ ਕਰ ਰਹੀ ਹੈ ਤੇ ਇਹ ਪੈਸਾ ਕਿੱਥੇ ਜਾਣਾ ਹੈ, ਇਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਗਏ ਨੇ। ਪੰਜਾਬ ਸਰਕਾਰ ਨੇ ਕੇਂਦਰ ਦੇ ਵਿੱਤ ਮੰਤਰਾਲੇ ਨੂੰ ਇੱਕ ਪੱਤਰ ਲਿਖ ਕੇ ਸੂਬਾ ਸਰਕਾਰ ਦੇ ਕਰਜ਼ੀ ਸੀਮਾ ਦੇ ਵਿੱਚ 10,000 ਕਰੋੜ ਰੁਪਏ ਵਧਾਉਣ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਚੁੱਕੀ ਹੈ ਅਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਸੂਬਾ ਸਰਕਾਰ ਨੂੰ 10,000 ਕਰੋੜ ਰੁਪਏ ਕਰਜ਼ੇ ਦੀ ਸੀਮਾ ਵਧਾਉਣ ਉੱਤੇ ਘੇਰਿਆ ਏ।
ਕਦੇ ਪੰਜਾਬ ਦੇ ਵਿੱਤੀ ਹਾਲਾਤਾਂ ਬਾਰੇ ਲੋਕਾਂ ਨਾਲ ਚਰਚਾ ਕੀਤੀ, ਗੱਲ ਕੀਤੀ? ਕਦੇ ਇਹ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਪੰਜਾਬ ਦੇ ਉੱਤੇ ਅੱਜ ਕਰਜ਼ਾ ਕਿੰਨਾ ਚੜ ਗਿਆ? ਕਦੇ ਇਹ ਦੱਸਿਆ ਪੰਜਾਬ ਦੇ ਲੋਕਾਂ ਨੂੰ ਕਿ that to GSDP ratio Punjab ਦਾ ਕਿੰਨਾ ਹੋ ਗਿਆ? ਫਿਸਕਲ ਡੈਫਿਸਿਟ, ਰੈਵਨਿਊ ਡੈਫਿਸਿਟ ਇਹ ਕਿਵੇਂ ਵੱਧਦਾ ਜਾ ਰਿਹਾ, ਕਦੇ ਪੰਜਾਬ ਦੇ ਲੋਕਾਂ ਨਾਲ ਚਰਚਾ ਕੀਤੀ? ਮੁਲਾਜ਼ਮਾਂ ਨੂੰ ਤਨਖਾਹਾਂ ਸਮੇਂ ਸਿਰ ਨਹੀਂ ਮਿਲ ਰਹੀਆਂ, ਕਦੇ ਇਹਦੇ ਬਾਰੇ ਕੋਈ ਗੱਲ ਕੀਤੀ? 2.5 ਸਾਲਾਂ ਦੇ ਵਿੱਚ ਇਨਫਰਾਸਟ੍ਰਕਚਰ ਪ੍ਰੋਜੈਕਟ ਇੱਕ ਵੀ ਪੰਜਾਬ ਦੇ ਵਿੱਚ ਨਵਾਂ ਨਹੀਂ ਸ਼ੁਰੂ ਹੋਇਆ। ਪੁਰਾਣੇ ਪ੍ਰੋਜੈਕਟ ਜਿਹੜੇ ਹੈ ਉਹ ਖਰਾਬ ਹੁੰਦੇ ਜਾ ਰਹੇ ਹੈ। ਇਹਦਾ ਕਾਰਨ ਕੀ ਹੈ? ਕਦੇ ਪੰਜਾਬ ਦੇ ਲੋਕਾਂ ਨਾਲ ਗੱਲ ਕੀਤੀ ਹੈ ਇਸ ਬਾਰੇ? ਅੱਜ ਬਿਜਲੀ ਦੇ ਲੰਮੇ ਲੰਮੇ ਕੱਟ ਲੱਗ ਰਹੇ ਹੈ, ਕਦੇ ਇਹਨਾਂ ਗੱਲਾਂ ਬਾਰੇ ਪੰਜਾਬ ਦੇ ਲੋਕਾਂ ਨਾਲ ਗੱਲ ਕੀਤੀ? ਨਹੀਂ। 40,000 ਕਰੋੜ ਰੁਪਈਆ ਸਾਲ ਦਾ ਕਰਜ਼ਾ ਚੜ ਰਿਹਾ ਤੇ ਹਜੇ ਸੈਟੀਸਫਾਈਡ ਨਹੀਂ ਆ, 10,000 ਕਰੋੜ ਦੀ ਹੋਰ ਪਰਮਿਸ਼ਨ ਸਰਕਾਰ ਤੋਂ ਮੰਗੀ ਹੈ ਇਹਨਾਂ ਨੇ। ਕੇਂਦਰ ਸਰਕਾਰ ਨੂੰ ਲਿਖਿਆ ਕਿ ਇਸ ਸਾਲ ਅਸੀਂ 30,000 ਕਰੋੜ ਲੈਣਾ ਸੀ, 13-14 ਹਜ਼ਾਰ ਕਰੋੜ ਰੁਪਈਆ ਲੈ ਚੁੱਕੇ ਹਾਂ, 30,000 ਕਰੋੜ ਨਾਲ ਸਾਡਾ ਸਰਨਾ ਨਹੀਂ, 10,000 ਕਰੋੜ ਦੀ ਹੋਰ ਪਰਮਿਸ਼ਨ ਦਿੱਤੀ ਜਾਵੇ। ਤੇ ਉਹ 10,000 ਕਰੋੜ ਰੁਪਈਆ ਇਸ ਵਾਸਤੇ ਨਹੀਂ ਮੰਗ ਰਹੇ ਕਿ ਨਵੇਂ ਹਸਪਤਾਲ ਬਣਾਈਏ, ਨਵੇਂ ਸਕੂਲ ਬਣਾਈਏ, ਕੋਈ ਨਵੀਆਂ ਸੜਕਾਂ ਬਣਾਈਏ, ਪਿੰਡਾਂ ਦੇ ਵਿੱਚ ਕੋਈ ਕੰਮ ਕਰੀਏ, ਨਹੀਂ।
To meet its expenses, the cash strapped Punjab government has sought an additional borrowing limit of 10,000 crores from the government of India. To meet its expenses, ਕੇਵਲ ਆਪਦੇ ਜਿਹੜੇ ਖਰਚੇ ਹੈ ਉਹ ਪੂਰੇ ਕਰਨ ਵਾਸਤੇ। ਇੱਕ ਤਾਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ 10,000 ਕਰੋੜ ਰੁਪਏ ਦੀ ਐਡੀਸ਼ਨਲ ਬੋਰੋਇੰਗ ਦੀ ਪਰਮਿਸ਼ਨ ਮੰਗੀ ਹੈ ਪੰਜਾਬ ਸਰਕਾਰ ਨੇ, ਉਹ ਡਿਨਾਈ ਕੀਤੀ ਜਾਵੇ। ਇਹ ਕਰਜ਼ਾ ਚੜ੍ਹਦਾ ਗਿਆ ਤਾਂ ਲਾਹੁਣਾ ਕਿਹਨੇ ਹੈ? ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੇ ਤਾਂ 2 ਸਾਲਾਂ ਨੂੰ ਤੁਰ ਜਾਣਾ ਆਪਦਾ ਬੋਰੀਆ ਬਿਸਤਰਾ ਲੈ ਕੇ, ਅੱਧੀ ਸਰਕਾਰ ਨੇ ਤਾਂ ਕੈਨੇਡਾ ਭੱਜ ਜਾਣਾ। ਜੋ ਕੁਝ ਹਾਲਾਤ ਇਹਨਾਂ ਨੇ ਕੀਤੇ ਆ, ਪਤਾ ਮਗਰੋਂ ਜਿਹੜਾ ਕਾਨੂੰਨ ਆ ਉਹਦਾ ਸਾਹਮਣਾ ਕਰਨਾ ਪਊਗਾ। ਉਹ ਡਿਨਾਈ ਕੀਤੀ ਜਾਵੇ। ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਜਿਹੜਾ ਕਰਜ਼ਾ ਹੁਣ ਤੱਕ ਲਿੱਤਾ ਉਹਦਾ ਸਾਨੂੰ ਵੇਰਵਾ ਦਿਓ, ਕਿਉਂਕਿ ਇਹ ਤਾਂ ਆਰਟੀਆਈ 'ਚ ਵੀ ਨਹੀਂ ਇਨਫੋਰਮੇਸ਼ਨ ਦਿੰਦੇ।
ਜ਼ਿਕਰ ਖਾਸ ਹੈ ਕਿ ਸੂਬਾ ਸਰਕਾਰ ਪੰਜਾਬ ਨੂੰ 30,464 ਕਰੋੜ ਰੁਪਏ ਕਰਜ਼ਾ ਸੀਮਾ ਸਾਲਾਨਾ ਮਿਲਦੀ ਹੈ। ਇਸ ਵਿੱਚ ਵਾਧੇ ਦੀ ਮੰਗ ਤਾਂ ਕੀਤੀ ਗਈ ਹੈ, ਨਾਲ ਹੀ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਜੇਕਰ ਆਰਡੀਐਫ ਅਤੇ ਐਨਐਚਐਮ ਦਾ ਫੰਡ ਰਿਲੀਜ਼ ਨਹੀਂ ਕੀਤਾ ਜਾਂਦਾ ਤਾਂ ਜਲਦ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਦਰਅਸਲ ਸਾਬਕਾ ਐਮਐਲਏ ਸੁਖਵਿੰਦਰ ਔਲਖ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਇੱਕ ਸ਼ਿਕਾਇਤ ਪੱਤਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਬਲਵਿੰਦਰ ਭੂੰਦੜ ਨੂੰ ਤਲਬ ਕਰਨ ਦੀ ਗੱਲ ਆਖੀ ਗਈ ਹੈ। ਨਾਲ ਹੀ ਕਿਹਾ ਗਿਆ ਹੈ ਕਿ ਐਸਜੀਪੀਸੀ ਦੇ ਸਾਬਕਾ ਮੈਂਬਰ ਮਿੱਠੂ ਸਿੰਘ ਕਾਨੇਕੇ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਬਲਵਿੰਦਰ ਭੂੰਦੜ ਦੇ ਘਰੇ Ram Rahim ਦੇ ਕਨਵੀਨਰ ਰਾਮ ਸਿੰਘ ਛਪਾਲ ਆਉਂਦੇ ਹੁੰਦੇ ਸੀ ਤੇ ਬੰਦ ਕਮਰਾ ਮੀਟਿੰਗਾਂ ਹੁੰਦੀਆਂ ਸੀ। ਬਲਵਿੰਦਰ ਭੂੰਦੜ ਵੀ Ram Rahim ਦੇ ਨਾਲ ਮੁਲਾਕਾਤਾਂ ਕਰਦੇ ਸੀ ਤੇ ਬਰਾਬਰ ਦੇ ਗੁਨਾਹਗਾਰ ਨੇ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਤਲਬ ਕਰਨ ਲਈ ਸ਼ਿਕਾਇਤ ਪੱਤਰ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਔਲਖ ਦੀ ਅਗਵਾਈ ਹੇਠ ਵਫਦ ਦੇ ਵੱਲੋਂ ਸੌਂਪਿਆ ਗਿਆ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਸੌਂਪੀ ਗਈ ਇਸ ਸ਼ਿਕਾਇਤ ਦੇ ਵਿੱਚ ਕੀ ਕੁਝ ਕਿਹਾ ਗਿਆ ਹੈ, ਆਓ ਸੁਣਦੇ ਹਾਂ ਸੁਖਵਿੰਦਰ ਔਲਖ ਕੋਲੋਂ।
ਇਹ ਜਿਹੜਾ ਭਾਈ ਸ਼ਿਕਾਇਤ ਪੱਤਰ ਸਾਡੇ ਵੱਲੋਂ ਦਿੱਤਾ ਗਿਆ ਹੈ
ਜੀ,
ਇਹ ਮਾਰਚ 2 ਅਗਸਤ ਦੇ ਅਖਬਾਰ ਦੇ ਵਿੱਚ ਨਾ, ਜਿਹੜਾ ਹੁਣ 2 ਅਗਸਤ 24 ਲੰਘਿਆ
ਜੀ,
ਉਹਦੇ ਸਰਗੋਸ਼ੀਆਂ ਕਾਲਮ 'ਚ ਇੱਕ ਖਬਰ ਲੱਗੀ ਸੀ ਛੋਟੀ ਜੀ ਚਾਰ ਕੁ ਲਾਈਨਾਂ ਦੀ, ਵੀ ਮਾਨਸਾ ਜ਼ਿਲ੍ਹੇ ਦੇ ਵਿੱਚ ਕਿਸੇ ਅਕਾਲੀ ਨੇਤਾ ਦੇ ਘਰ ਸਿਆਸੀ ਜਿਹੜਾ ਵਿੰਗ ਹੈ ਡੇਰੇ ਸਰਸੇ ਦਾ, ਉਹਨਾਂ ਦੇ ਕੁਝ ਨੇਤਾਵਾਂ ਨਾਲ ਸੁਖਬੀਰ ਜੀ ਜਾਂ ਅਕਾਲੀ ਨੇਤਾਵਾਂ ਦੀ ਕੋਈ ਮੀਟਿੰਗ ਹੋਈ ਹੈ ਭੂੰਦੜ ਸਾਹਿਬ ਦੇ ਨਾ ਕਿਸੇ ਅਕਾਲੀ ਨੇਤਾ ਦੇ ਘਰ।
ਜੀ, ਹੂੰ। ਜੀ, ਜੀ।
ਉਹਨੇ ਮਤਲਬ ਕਿ ਕਲੀਅਰ ਨਹੀਂ ਕੀਤਾ ਜੀ ਅਕਾਲੀ ਨੇਤਾ ਕੌਣ ਹੈ।
ਜੀ।
ਜਦੋਂ 2 ਤਰੀਕ ਵਾਲਾ ਅਖਬਾਰ ਮੈਂ ਪੜ੍ਹਿਆ, ਮੈਂ ਵੀ ਉੱਥੇ ਅਕਾਲੀ ਲੀਡਰ ਹਾਂ, ਮੈਂ 3-4 ਚੋਣਾਂ ਲੜੀਆਂ ਨੇ, ਮੈਂ ਐਮਐਲਏ ਰਿਹਾ।
ਜੀ।
ਮੈਨੂੰ ਕੋਈ ਫੋਨ ਆਉਣ ਲੱਗੇ ਬਰੇਟਾ ਵਗੈਰਾ ਤੋਂ ਆਏ ਵੀ ਇਹ ਕਿਹਦੇ ਘਰ ਹੋਈ ਹੈ।
ਹੂੰ।
ਮੈਂ ਕਿਹਾ ਵੀ ਮੈਨੂੰ ਤਾਂ ਨਹੀਂ ਪਤਾ ਕਿਹਦੇ ਘਰ ਹੋਈ ਹੈ, ਕਿਤੇ ਕੋਈ ਗੱਲ ਹੌਲੀ ਹੌਲੀ ਪਤਾ ਲੱਗ ਜੂਗਾ।
ਜੀ।
ਸ਼ਾਮ ਤੱਕ ਇਹ ਗੱਲ ਬਾਹਰ ਨਿਕਲ ਆਈ। ਸਾਡਾ ਇੱਕ SGPC member ਹੈ, ਉਹ ਐਗਜ਼ੈਕਟਿਵ ਮੈਂਬਰ ਵੀ ਰਿਹਾ ਹੈ, ਪ੍ਰਿੰਸੀਪਲ ਵੀ ਰਿਹਾ ਸਕੂਲਾਂ ਦਾ, ਬੜਾ ਸਿਆਣਾ ਬੰਦਾ ਹੈ, ਮਿੱਠੂ ਸਿੰਘ ਕਾਹਨੇ ਕੇ।
ਜੀ। ਜੀ।
ਚਸ਼ਮਦੀਦ ਗਵਾਹ ਹੈਗਾ ਇਸ ਮੀਟਿੰਗ ਦਾ ਤਾਂ ਭੂੰਦੜ ਸਾਹਿਬ ਦੇ ਘਰ ਹੋਈ ਹੈ।
ਜੀ।
ਦੇਖੋ ਬਈ, ਅਸਤੀਫੇ ਵਾਲੀ ਗੱਲ ਤਾਂ ਨਹੀਂ ਮੈਂ ਕੋਈ ਮੰਗ ਕਰਦਾ, ਕਿਉਂਕਿ ਉਹ ਤਾਂ ਦੇਖਣਾ ਹੈ ਅਕਾਲ ਤਖਤ ਸਾਹਿਬ ਨੇ ਉਹਨੂੰ ਹਟਾਉਣਾ ਹੈ ਜਾਂ ਉਹਨੂੰ ਰੱਖਣਾ ਹੈ ਜਾਂ ਕੀ ਕਰਨਾ ਹੈ, ਬੁਲਾਉਣਾ।
ਜੀ।
ਅਸੀਂ ਤਾਂ ਸਗੋਂ ਬੇਨਤੀ ਸਿਰਫ ਹਾਲ ਦੀ ਘੜੀ ਤਾਂ ਇਹੀ ਕਰਕੇ ਆਏ ਵੀ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਤਲਬ ਕਰੋ, ਉਹਨਾਂ ਨੂੰ ਪੁੱਛੋ ਕਿ ਮੀਟਿੰਗ ਹੋਈ ਕਿਉਂ, ਹੋਈ ਕਿਉਂ ਕੀਤੀ, ਕਿਉਂਕਿ ਇਹ ਹੁਕਮਨਾਮਾ ਸਾਹਿਬ ਹੋਇਆ ਸੀ ਵੀ ਇਹਨਾਂ ਨਾਲ ਵਰਤਵਾਰਾ ਨਹੀਂ ਰੱਖਣਾ ਡੇਰੇ ਵਾਲਿਆਂ ਨਾਲ।
ਜੀ। ਜੀ।
ਤੇ ਤੁਸੀਂ ਘਰ ਬੁਲਾ ਕੇ ਮੀਟਿੰਗ ਕਰਦੇ ਹੋ, ਘਰ ਬੁਲਾ ਕੇ ਕੋਈ ਆਮ ਬੰਦਾ ਕਰੇ ਤਾਂ ਚੱਲ ਗੱਲ ਸਹਿ ਜਾਂਦੀ ਹੈ ਵੀ ਜਦੋਂ ਇੱਕ ਵੱਡਾ ਦਿੱਗਜ ਆਗੂ ਹੋਵੇ, ਉਹ ਜਿਹੜਾ ਬਾਦਲ ਸਾਹਿਬ ਤੋਂ ਬਾਅਦ ਦੂਜੇ ਤੀਜੇ ਨੰਬਰ ਦਾ ਲੀਡਰ ਸੀਗਾ ਹੁਣ ਤਾਂ ਉਹ ਕਾਰਜਕਾਰੀ ਪ੍ਰਧਾਨ ਬਣ ਗਿਆ, ਉਸ ਤੋਂ ਪਹਿਲਾਂ ਵੀ ਉਹਦੀ ਕੋਲ ਪਾਵਰਾਂ ਬਹੁਤ ਸੀਆਂ, ਪਾਰਟੀ ਦਾ ਵੱਡਾ ਨੇਤਾ ਸੀਗਾ।
ਜੀ। ਜੀ।
ਜੇ ਉਹਦੇ ਘਰ ਬੁਲਾ ਕੇ ਮੀਟਿੰਗ ਹੁੰਦੀ ਹੈ, ਉਹਨਾਂ ਨੂੰ ਕੁਝ ਖਵਾਇਆ ਪਿਆ ਵੀ ਹੋਣਾ ਉਹਨਾਂ ਨੂੰ ਚਾਹ ਪਾਣੀ ਪਿਆਇਆ ਹੋਣਾ, ਉਹਨਾਂ ਨੂੰ ਕੋਈ ਬਿਸਕੁਟ ਖਵਾਏ ਹੋਣੇ, ਉਹਨਾਂ ਨਾਲ ਵਰਤਵਾਰਾ ਹੈ, ਉਹਨਾਂ ਨੂੰ ਘਰੇ ਬੁਲਾਉਣਾ ਹੀ ਗਲਤ ਹੈ ਭਾਈ, ਮੀਟਿੰਗ ਕਰਨੀ ਤਾਂ ਇੱਕ ਵੱਡੀ ਗੱਲ ਹੈ।
ਜੀ। ਜੀ ਜੀ ਜੀ। ਬਲਵਿੰਦਰ ਸਿੰਘ ਭੂੰਦੜ ਨੂੰ ਤਲਬ ਕਰਨ ਦੇ ਮਾਮਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦਾ ਕੀ ਕਹਿਣਾ ਹੈ, ਇਹ ਵੀ ਸੁਣੋ।
ਦੇਖੋ, ਇੱਕ ਗੱਲ ਅੱਜ ਬੜੀ ਦੇਖਣ ਵਾਲੀ ਹੈ ਕਿ ਜਿਸ ਤਰੀਕੇ ਦੇ ਨਾਲ ਕੁਝ ਜਿਹੜੀਆਂ ਧਿਰਾਂ ਨੇ, ਜਿਹੜੀਆਂ ਕਿ ਇੱਕ ਇੰਟੈਂਸ਼ਨ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਇੱਕ ਪੋਲੀਟੀਕਲ ਅਖਾੜਾ ਬਣਾਉਣਾ ਚਾਹ ਰਹੀਆਂ ਨੇ।
ਜੀ।
ਹਰ ਇੱਕ ਸਿੱਖ ਦਾ ਹੱਕ ਹੈ ਕਿ ਉਹ ਅਕਾਲ ਤਖਤ ਸਾਹਿਬ ਤੇ ਜਾਵੇ, ਅਕਾਲ ਤਖਤ ਸਾਹਿਬ ਤੇ ਜਾ ਕੇ ਉਹ ਆਪਣੀ ਜੋ ਵੀ ਉਹਨਾਂ ਦੀ ਕੋਈ ਚਿੱਠੀ ਹੈ, ਕੋਈ ਸ਼ਿਕਾਇਤ ਹੈ, ਉਹ ਦੋਵੇਂ ਸਾਰਿਆਂ ਦਾ ਹੱਕ ਹੈ। ਔਰ ਇਹਦੇ ਤੇ ਵਿਚਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ, ਜਥੇਦਾਰ ਸਾਹਿਬਾਨਾਂ ਨੇ ਕਰਨਾ, ਸੋ ਇਹਦੇ ਉੱਤੇ ਮੈਂ ਜ਼ਿਆਦਾ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਪਰ ਹਾਂ, ਅਗਰ ਕੋਈ ਉਹਨਾਂ ਨੇ ਚਿੱਠੀ ਦਿੱਤੀ ਹੈ, ਅਗਰ ਉਹਦੇ ਨਾਲ ਕੋਈ ਸਬੂਤ ਲਾਏ ਨੇ, ਪਹਿਲਾਂ ਤਾਂ ਦੇਖਣ ਵਾਲੀ ਗੱਲ ਹੈ ਕਿ ਉਹ ਚਿੱਠੀ ਦੇ ਵਿੱਚ ਲਿਖਿਆ ਕੀ ਹੈ, ਉਹਦੇ ਨਾਲ ਕੀ ਸਬੂਤ ਲਾਏ ਨੇ, ਕਿਉਂਕਿ ਇਸ ਤਰੀਕੇ ਦੀਆਂ ਮੀਟਿੰਗਾਂ ਨਾ ਤਾਂ ਕਦੇ ਕੋਈ ਹੋਈਆਂ ਨੇ, ਨਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਨੇ। ਸੋ ਇਹ ਹੁਣ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ ਮਸਲਾ, ਅਕਾਲ ਤਖਤ ਸਾਹਿਬ ਕੀ ਇਹਦੇ ਤੇ ਆਦੇਸ਼ ਦਿੰਦੇ ਨੇ ਉਹਦਾ ਇੰਤਜ਼ਾਰ ਰਹੇਗਾ। ਸੋ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਉਹਦੇ ਤੇ ਅਸੀਂ ਠੋਕ ਵਜਾ ਕੇ ਪਹਿਲਾਂ ਵੀ ਪਹਿਰਾ ਦਿੰਦੇ ਰਹੇ ਹਾਂ, ਹੁਣ ਵੀ ਦਵਾਂਗੇ। ਪਰ ਹਾਂ, ਇੱਕ ਗੱਲ ਬੜੀ ਸਪਸ਼ਟ ਹੈ ਕਿ ਇਸ ਤਰੀਕੇ ਦੀ ਜਿਹੜੀ ਸੌੜੀ ਸਿਆਸਤ ਹੈ, ਇਹ ਅਕਾਲ ਤਖਤ ਸਾਹਿਬ ਨੂੰ ਇਹ ਸੌੜੀ ਸਿਆਸਤ ਦਾ ਪਿੜ ਨਹੀਂ ਬਣਾਉਣਾ ਚਾਹੀਦਾ।
ਜ਼ਿਕਰਯੋਗ ਹੈ ਕਿ ਇਸ ਸ਼ਿਕਾਇਤ ਪੱਤਰ ਦੇ ਵਿੱਚ ਮਿੱਠੂ ਸਿੰਘ ਕਾਨੇਕੇ, ਜੋ ਕਿ ਸਾਬਕਾ SGPC ਦੇ ਮੈਂਬਰ ਸੀ, ਉਹਨਾਂ ਦੇ ਵੱਲੋਂ ਵੀ ਪੁਸ਼ਟੀ ਕੀਤੀ ਗਈ ਹੈ ਕਿ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਬਲਵਿੰਦਰ ਭੂੰਦੜ ਨੂੰ Ram Rahim ਦੇ ਕਨਵੀਨਰ ਨਾਲ ਮੁਲਾਕਾਤ ਕਰਦੇ ਵੇਖਿਆ। ਵੇਖਣਾ ਹੋਵੇਗਾ ਇਸ ਮਾਮਲੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ। ਬੀਤੇ ਕੁਝ ਦਿਨ ਪਹਿਲਾਂ ਭਾਜਪਾ ਦੇ ਪ੍ਰਧਾਨ JP Nadda ਤਖਤ ਸ੍ਰੀ Patna Sahib ਵਿਖੇ ਨਤਮਸਤਕ ਹੋਣ ਵਾਸਤੇ ਗਏ ਸਨ। ਇਸ ਮੌਕੇ ਸੱਚਖੰਡ ਦੇ ਵਿੱਚ ਦਾਖਲ ਹੋਣ ਲੱਗਿਆ ਮੀਡੀਆ ਵੀ ਨਾਲ ਹੀ ਅੰਦਰ ਦਾਖਲ ਹੋ ਗਿਆ ਸੀ ਅਤੇ ਮੀਡੀਆ ਦੇ ਕਰਕੇ ਕੀਰਤਨੀ ਜਥਿਆਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਇਸ ਘਟਨਾ ਦੀ ਇੱਕ ਵੀਡੀਓ ਸਾਹਮਣੇ ਆਉਣ ਤੋਂ ਬਾਅਦ SGPC ਦੇ ਵੱਲੋਂ ਇਸ ਘਟਨਾ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ ਤੇ ਪ੍ਰਬੰਧਕਾਂ ਨੂੰ ਦੋਸ਼ੀ ਠਹਿਰਾਇਆ ਗਿਆ। ਭਾਜਪਾ ਦੇ ਕੌਮੀ ਪ੍ਰਧਾਨ JP Nadda ਬੀਤੇ 2 ਦਿਨ ਪਹਿਲਾਂ ਤਖਤ ਸ੍ਰੀ Patna Sahib ਵਿਖੇ ਨਤਮਸਤਕ ਹੋਏ ਸੀ।
ਇਸ ਮੌਕੇ ਗੁਰੂ ਘਰ ਦੇ ਕੀਰਤਨੀ ਜਥੇ ਨੂੰ ਗੁਰਬਾਣੀ ਕੀਰਤਨ ਕਰਨ ਸਮੇਂ ਮੀਡੀਆ ਵੱਲੋਂ ਪਰੇਸ਼ਾਨ ਕਰਨ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਹੁਣ ਇਸ ਘਟਨਾ ਨੂੰ ਲੈ ਕੇ ਐਸਜੀਪੀਸੀ ਦੇ ਉਪ ਪ੍ਰਧਾਨ ਗੁਰਬਖਸ਼ ਸਿੰਘ ਖਾਲਸਾ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਗੁਰੂ ਅਸਥਾਨਾਂ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਅਤੇ ਕੀਰਤਨ ਦੀ ਇੱਕ ਆਪਣੀ ਮਰਿਆਦਾ ਹੈ, ਜਿਸ ਨੂੰ ਯਕੀਨੀ ਬਣਾਉਣਾ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਹੁੰਦੀ ਹੈ।
ਦੇਖੋ, ਬੜੀ ਮੰਦਭਾਗੀ ਘਟਨਾ ਹੈਗੀ ਆ, ਕਿਉਂਕਿ ਸਿੱਖ ਲਈ ਸਾਰਿਆਂ ਤੋਂ ਪਹਿਲਾਂ ਤਾਂ ਗੁਰੂ ਘਰ ਦੇ ਅੰਦਰ ਦੀ ਮਰਿਆਦਾ ਹੈਗੀ ਆ, ਉਹ ਪ੍ਰਮੁੱਖ ਆ ਔਰ ਜੇ ਮਰਿਆਦਾ ਭੰਗ ਹੁੰਦੀ ਆ ਤੇ ਜਿੱਥੇ ਮਤਲਬ ਜਿਹੜੇ ਮਰਿਆਦਾ ਭੰਗ ਕਰਨ ਵਾਲੇ ਉਹ ਦੋਸ਼ੀ ਆ, ਉੱਥੇ ਕਿਤੇ ਨਾ ਕਿਤੇ ਜਿਹੜੇ ਪ੍ਰਬੰਧਕ ਨੇ ਉਹ ਵੀ ਜਿਹੜੇ ਸਵਾਲਾਂ ਦੇ ਘੇਰੇ ਵਿੱਚ ਆਉਂਦੇ ਆ ਕਿ ਪਹਿਲਾਂ ਹੀ ਉਹ ਉਸ ਗੱਲ ਦੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਹੈਗੇ ਆ।
ਜੀ। ਜੀ,
ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਜਿੰਨੇ ਗੁਰਦੁਆਰਾ ਸਾਹਿਬਾਨ ਆਉਂਦੇ ਨੇ, ਚਾਹੇ ਸ੍ਰੀ ਦਰਬਾਰ ਸਾਹਿਬ ਹੈ, ਹਰਿਮੰਦਰ ਸਾਹਿਬ ਆ, ਇੱਥੇ ਵੀ ਦੇਸ਼ਾਂ ਵਿਦੇਸ਼ਾਂ ਦੀਆਂ ਪ੍ਰਮੁੱਖ ਸ਼ਖਸੀਅਤਾਂ ਆਉਂਦੀਆਂ ਆ, ਪਰ ਮੀਡੀਆ ਨੂੰ ਇੱਕ ਲਿਮਟ ਤੱਕ ਜਿਹੜਾ ਹੈਗਾ ਉਹ ਰੱਖਣਾ ਚਾਹੀਦਾ ਹੈਗਾ ਤੇ ਇਹ ਉਹਦੀ ਜਿਹੜੀ ਕਵਰੇਜ ਹੈਗੀ ਆ ਉਹਦੇ ਲਈ ਕੋਈ ਨਾ ਕੋਈ ਪਹਿਲਾਂ ਹੀ ਪ੍ਰਬੰਧ ਕਰਕੇ ਰੱਖਣੇ ਚਾਹੀਦੇ ਸੀਗੇ।
ਜੀ।
ਇਹੋ ਜਿਹੀ ਘਟਨਾ ਵਾਪਰੀ ਕਿ ਰਾਗੀ ਸਿੰਘਾਂ ਨੂੰ ਵੀ ਜਿਹੜਾ ਹੈਗਾ ਉਹ ਉੱਥੇ ਕੀਰਤਨ ਕਰਨ ਤੋਂ ਰੋਕ ਕੇ ਉਹਨਾਂ ਦੇ ਉੱਪਰ ਦੀ ਹੋ ਕੇ ਮੀਡੀਆ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਔਰ ਅਸੀਂ ਇਸ ਗੱਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ ਵੀ ਕਰਦੇ ਹਾਂ ਔਰ ਪ੍ਰਬੰਧਕਾਂ ਨੂੰ ਵੀ ਇਸ ਗੱਲ ਲਈ ਆਗਾਹ ਕਰਦੇ ਹਾਂ ਕਿ ਤੁਸੀਂ ਘੱਟੋ ਘੱਟ ਤੁਹਾਨੂੰ ਦੇਖਣਾ ਚਾਹੀਦਾ ਉੱਥੇ ਵਿਅਕਤੀ ਵਿਸ਼ੇਸ਼ ਲਈ ਕੋਈ ਵਿਅਕਤੀ ਵਿਸ਼ੇਸ਼ ਉਹ ਤੁਹਾਡੇ ਦਫ਼ਤਰ ਤੱਕ ਹੋ ਸਕਦਾ, ਪਰ ਜਿੱਥੇ ਗੁਰੂ ਦੀ ਹਦੂਦ ਦੇ ਅੰਦਰ ਚੱਲ ਗਿਆ ਉੱਥੇ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈਗਾ। ਉੱਥੇ ਉਹ ਇੱਕ ਆਮ ਜਿਹੜਾ ਸ਼ਰਧਾਲੂ ਹੈ, ਚਾਹੇ ਉਹ ਜਿੱਡੀ ਵੱਡੀ ਮਰਜ਼ੀ ਪੋਸਟ ਤੇ ਬੈਠਾ ਹੋਵੇ।
ਦੱਸ ਦਈਏ ਕਿ ਬੀਤੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਘਟਨਾ ਦੀ ਨਿਖੇਧੀ ਕੀਤੀ ਸੀ। ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ, ਸਰਵਨ ਸਿੰਘ ਫਿਲੌਰ, ਹੀਰਾ ਸਿੰਘ ਗਾਬੜੀਆ ਦੇ ਵੱਲੋਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਗਿਆ ਹੈ। ਤਿੰਨਾਂ ਨੇ ਨਿੱਜੀ ਰੂਪ ਦੇ ਵਿੱਚ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਸੌਂਪ ਦਿੱਤਾ ਹੈ। ਪਰ ਦੂਜੇ ਪਾਸੇ ਤਤਕਾਲੀ ਕੈਬਨਿਟ ਮੰਤਰੀ ਡਾਕਟਰ ਉਪਿੰਦਰਜੀਤ ਕੌਰ ਨੇ ਲਿਖਤੀ ਰੂਪ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੱਤਾ ਹੈ ਤੇ ਉਹਨਾਂ ਨੇ ਸਿਹਤ ਸਮੱਸਿਆਵਾਂ ਦਾ ਹਵਾਲਾ ਦਿੰਦਿਆਂ ਹੋਇਆਂ ਕਿਹਾ ਕਿ ਉਹ ਨਿੱਜੀ ਰੂਪ ਦੇ ਵਿੱਚ ਪੇਸ਼ ਨਹੀਂ ਹੋ ਸਕਦੇ। ਸਾਬਕਾ ਕੈਬਨਿਟ ਮੰਤਰੀ ਸਰਵਨ ਸਿੰਘ ਫਿਲੌਰ ਤੇ ਸਿਕੰਦਰ ਸਿੰਘ ਮਲੂਕਾ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ। ਸਿਕੰਦਰ ਸਿੰਘ ਮਲੂਕਾ ਦਾ ਕਹਿਣਾ ਸੀ ਕਿ ਇਹ ਮਾਮਲਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੈ, ਜੋ ਵੀ ਸਿੰਘ ਸਾਹਿਬਾਨਾਂ ਦਾ ਫੈਸਲਾ ਹੋਵੇਗਾ ਉਹ ਖਿੜੇ ਮੱਥੇ ਸਵੀਕਾਰ ਕਰਨਗੇ। ਇਸ ਮੌਕੇ ਸਰਵਨ ਸਿੰਘ ਫਿਲੌਰ ਅਤੇ ਸਿਕੰਦਰ ਸਿੰਘ ਮਲੂਕਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜੋ ਹੁਕਮ ਸੀ ਉਹ ਅਸੀਂ ਜਾ ਕੇ ਬੇਨਤੀ ਪੱਤਰ ਆਪਦਾ ਦੇਖ ਕੇ ਦੇ ਆਏ ਹਾਂ। ਗਾਹਾਂ ਵਾਲਾ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ ਉਹ ਸਿਰ ਮੱਥੇ ਮੰਨਾਂਗੇ, ਨਿਮਾਣੇ ਸਿੱਖ ਦੇ ਤੌਰ ਤੇ ਮੰਨਾਂਗੇ। ਅੱਜ ਵੀ ਨਿਮਰਤਾ ਨਾਲ ਹੀ ਇੱਥੇ ਆਏ ਹਾਂ, ਕੋਈ ਪਾਰਟੀ ਦਾ ਸਾਡੇ ਕੋਲ ਅਹੁਦਾ ਨਹੀਂ, ਕੋਈ ਹੋਰ ਨਹੀਂ, ਕੁਛ ਸਾਰਾ ਕੁਝ ਛੱਡ ਕੇ ਇੱਥੇ ਆਏ ਹਾਂ। ਬਾਕੀ ਹੁਕਮ ਜੋ ਅਕਾਲ ਤਖਤ ਦਾ ਹੋਊਗਾ ਸਿਰ ਮੱਥੇ।
ਜਿਹੜਾ ਲਿਖਤੀ ਸਪਸ਼ਟੀਕਰਨ ਦਿੱਤਾ ਉਸ ਦੇ ਵਿੱਚ ਕੀ ਲਿਖਿਆ ਗਿਆ?
ਸਾਰਿਆਂ ਦਾ ਜਨਤਕ ਹੋਇਆ ਜੀ,
ਅਕਾਲ ਤਖਤ ਨੂੰ ਦੇ ਆਏ ਜੀ, ਉਹਨਾਂ ਦਾ ਕੰਮ ਆ, ਉਹ ਕੁਝ ਕਰਨ ਨਾ ਕਰਨ।
ਮੈਂ ਤਾਂ ਬੇਨਤੀ ਇਹ ਕੀਤੀ ਆਪਣਾ ਸਪਸ਼ਟੀਕਰਨ ਕਿ ਮੈਂ 2007 ਤੋਂ 2012 ਤੇ ਮੈਂ ਮਿਨਿਸਟਰ ਨਹੀਂ ਸੀ। 2012 ਤੋਂ ਲੈ ਕੇ 14 ਤਾਈਂ ਸੀ। 14 ਚ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ 15 ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਹੋਈਆਂ। ਇਹ ਸਾਰੀਆਂ ਘਟਨਾਵਾਂ ਨੂੰ ਦੇਖਦੇ, ਜਿਹੜੀਆਂ ਇਹ ਨਿੰਦਣਯੋਗ, ਨਾ ਬਰਦਾਸ਼ਤਯੋਗ ਜਿਹੜੀਆਂ ਇਹ ਪੰਥਕ ਘਟਨਾਵਾਂ, ਪੰਥਕ ਦੇ ਜਿਹੜੇ ਦਰਦ, ਉਹਨਾਂ ਨੂੰ ਦੇਖ ਕੇ ਮੈਂ ਫਿਰ 2016 ਚ ਤਾਂ ਮੈਂ ਅਕਾਲੀ ਦਲ ਦੀ ਮੈਂਬਰਸ਼ਿਪ ਤੋਂ ਵੀ ਦੇ ਦਿੱਤਾ ਸੀ ਤੇ ਵਿਧਾਇਕ ਤੋਂ ਵੀ ਅਸਤੀਫਾ ਦੇ ਦਿੱਤਾ ਸੀ ਇਹਨਾਂ ਕਾਰਨਾਂ ਕਰਕੇ।
ਕੀ ਸਪਸ਼ਟੀਕਰਨ ਕਰਨ ਦੇ ਵਿੱਚ ਤੁਹਾਡੇ ਵੱਲੋਂ ਕੀ ਲਿਖਿਆ ਗਿਆ?
ਮੈਂ ਤੇ ਇਹੀ ਬੇਨਤੀ ਕੀਤੀ ਆ, ਬਾਕੀ ਜੋ ਹੁਕਮ ਹੈ ਅਸੀਂ ਅਕਾਲ ਤਖਤ ਸਾਹਿਬ ਦਾ, ਉਹ ਸਿਰ ਮੱਥੇ ਅਸੀਂ ਪ੍ਰਵਾਨ ਕਰਾਂਗੇ।
ਇਸ ਤੋਂ ਇਲਾਵਾ ਡਾਕਟਰ ਉਪਿੰਦਰਜੀਤ ਕੌਰ ਨੇ ਵੀ ਆਪਣਾ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਲਿਖਤ ਰੂਪ ਦੇ ਵਿੱਚ ਭੇਜ ਦਿੱਤਾ ਹੈ ਤੇ ਆਪਣਾ ਮੈਡੀਕਲ ਵੀ ਨਾਲ ਭੇਜਿਆ ਹੈ। ਉਹਨਾਂ ਕਿਹਾ ਹੈ ਕਿ ਉਹ ਤੁਰਨ ਫਿਰਨ ਦੇ ਵਿੱਚ ਅਸਮਰੱਥ ਨੇ, ਇਸ ਕਰਕੇ ਉਹ ਨਿੱਜੀ ਰੂਪ ਦੇ ਵਿੱਚ ਪੇਸ਼ ਨਹੀਂ ਹੋ ਸਕੇ। ਤੇ ਦੂਜੇ ਪਾਸੇ ਸਾਬਕਾ ਕੈਬਨਿਟ ਮੰਤਰੀ ਹੀਰਾ ਸਿੰਘ ਗਾਬੜੀਆ ਨੇ ਵੀ ਆਪਣਾ ਸਪਸ਼ਟੀਕਰਨ ਅੱਜ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤਾ ਹੈ। ਡੇਰਾ ਪ੍ਰਮੁੱਖ Ram Rahim ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਦਰਅਸਲ 2002 ਦੇ ਕਤਲ ਮਾਮਲੇ ਦੇ ਵਿੱਚ ਹਾਈ ਕੋਰਟ ਨੇ Ram Rahim ਅਤੇ ਚਾਰ ਹੋਰ ਲੋਕਾਂ ਨੂੰ ਭਾਵੇਂ ਬਰੀ ਕਰ ਦਿੱਤਾ ਸੀ, ਪਰ ਇਸ ਮਾਮਲੇ ਦੇ ਵਿੱਚ ਇੱਕ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਸੀ ਤੇ ਉਸੇ ਹੀ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ ਹੋਇਆਂ ਹੁਣ ਸੁਪਰੀਮ ਕੋਰਟ ਨੇ Ram Rahim ਦੇ ਸਮੇਤ ਚਾਰ ਹੋਰ ਲੋਕਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਤੇ 4 ਹਫ਼ਤਿਆਂ ਦੇ ਵਿੱਚ ਜਵਾਬ ਮੰਗਿਆ ਹੈ। ਸੁਪਰੀਮ ਕੋਰਟ ਨੇ ਡੇਰਾ ਸੱਚਾ ਸੌਦਾ ਮੁਖੀ Ram Rahim ਸਿੰਘ ਨੂੰ ਰਣਜੀਤ ਸਿੰਘ ਕਤਲ ਕੇਸ ਵਿੱਚ ਬਰੀ ਕੀਤੇ ਜਾਣ ਦੇ ਮਾਮਲੇ ਵਿੱਚ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਡੇਰਾ ਸੱਚਾ ਸੌਦਾ ਦੇ ਮੈਨੇਜਰ ਰਣਜੀਤ ਸਿੰਘ ਦੀ 2002 ਵਿੱਚ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਸੀਬੀਆਈ ਅਦਾਲਤ ਨੇ Ram Rahim ਨੂੰ ਦੋਸ਼ੀ ਕਰਾਰ ਦਿੰਦਿਆਂ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਪਰ ਇਸ ਸਾਲ 28 ਮਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ 'ਚ Ram Rahim ਅਤੇ ਚਾਰ ਹੋਰਾਂ ਨੂੰ ਸ਼ੱਕ ਦਾ ਲਾਭ ਦਿੰਦੇ ਹੋਏ ਬਰੀ ਕਰ ਦਿੱਤਾ ਸੀ। ਹਾਈ ਕੋਰਟ ਦੇ ਇਸ ਹੁਕਮ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਹੋਇਆਂ ਸੁਪਰੀਮ ਕੋਰਟ ਨੇ ਜਾਂਚ ਕਰਨ ਦੀ ਹਾਮੀ ਭਰ ਦਿੱਤੀ ਹੈ। ਇਸ ਸੰਬੰਧੀ ਸੋਮਵਾਰ ਨੂੰ Ram Rahim ਅਤੇ ਹੋਰ ਧਿਰਾਂ ਨੂੰ ਨੋਟਿਸ ਜਾਰੀ ਕਰਕੇ 4 ਹਫ਼ਤਿਆਂ ਵਿੱਚ ਜਵਾਬ ਮੰਗਿਆ ਗਿਆ ਹੈ। ਰਣਜੀਤ ਸਿੰਘ ਕਤਲ ਕੇਸ ਵਿੱਚ Ram Rahim ਅਤੇ ਚਾਰ ਹੋਰ ਲੋਕਾਂ ਨੂੰ ਬਰੀ ਕਰਨ ਦੇ ਹਾਈ ਕੋਰਟ ਦੇ ਆਦੇਸ਼ ਨੂੰ ਚੁਣੌਤੀ ਦਿੰਦੇ ਹੋਏ ਸੁਪਰੀਮ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ। ਇਹ ਪਟੀਸ਼ਨ ਜਗਸੀਰ ਸਿੰਘ ਦੀ ਤਰਫੋਂ ਉਹਨਾਂ ਦੇ ਵਕੀਲ ਸਤਿਆ ਮਿੱਤਰਾ ਨੇ ਦਾਇਰ ਕੀਤੀ ਸੀ। ਇਸ ਵਿੱਚ ਹਾਈ ਕੋਰਟ ਦੇ 28 ਮਈ ਦੇ ਹੁਕਮ ਨੂੰ ਚੁਣੌਤੀ ਦਿੱਤੀ ਗਈ ਸੀ। ਪਟੀਸ਼ਨ ਤੇ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਦੀ ਜਸਟਿਸ ਬੇਲਾ ਐਮ ਤ੍ਰਿਵੇਦੀ ਅਤੇ ਜਸਟਿਸ ਸਤੀਸ਼ ਚੰਦਰ ਸ਼ਰਮਾ ਦੀ ਬੈਂਚ ਨੇ Ram Rahim ਅਤੇ ਚਾਰ ਹੋਰਾਂ ਨੂੰ ਨੋਟਿਸ ਜਾਰੀ ਕੀਤਾ ਹੈ।
ਹਾਈ ਕੋਰਟ ਨੇ ਸੁਣਵਾਈ ਦੌਰਾਨ ਕਿਹਾ ਕਿ ਸੀਬੀਆਈ, ਜਿਸ ਨੇ ਨਵੰਬਰ 2023 ਵਿੱਚ ਜਾਂਚ ਕੀਤੀ ਸੀ, ਅਪਰਾਧ ਦੇ ਇਰਾਦੇ ਨੂੰ ਸਥਾਪਿਤ ਕਰਨ ਵਿੱਚ ਅਸਫਲ ਰਹੀ ਸੀ ਅਤੇ ਇਸ ਦੀ ਬਜਾਏ ਦੋਸ਼ੀ ਧਿਰਾਂ ਦਾ ਮਾਮਲਾ ਸ਼ੱਕ ਵਿੱਚ ਘਿਰਿਆ ਸੀ। ਡੇਰਾ ਸਿਰਸਾ ਦੇ ਮੁਖੀ Ram Rahim, ਜੋ ਦੋ ਮੁਟਿਆਰਾਂ ਦੇ ਨਾਲ ਜ਼ਬਰ ਜ਼ਨਾ ਕਰਨ ਦੇ ਮਾਮਲੇ ਵਿੱਚ 20 ਸਾਲ ਦੀ ਸਜ਼ਾ ਕੱਟ ਰਿਹਾ ਹੈ, ਇਸ ਸਮੇਂ ਹਰਿਆਣਾ ਦੇ ਰੋਹਤਕ ਦੀ ਸੁਨਾਰਿਆ ਜੇਲ੍ਹ ਦੇ ਵਿੱਚ ਬੰਦ ਹੈ। 10 ਜੁਲਾਈ 2002 ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਪਿੰਡ ਖਾਨਪੁਰ ਕੋਲੀਆਂ ਵਿੱਚ ਡੇਰਾ ਸਮਰਥਕ ਰਣਜੀਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਫਿਰ ਇੱਕ ਗੁੰਮਨਾਮ ਪੱਤਰ ਸਾਹਮਣੇ ਆਉਣ ਤੋਂ ਬਾਅਦ ਉਸ ਦੀ ਸ਼ੱਕੀ ਭੂਮਿਕਾ ਲਈ ਕਥਿਤ ਤੌਰ ਤੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਵਿੱਚ ਦੱਸਿਆ ਗਿਆ ਕਿ ਕਿਵੇਂ ਡੇਰਾ ਮੁਖੀ Ram Rahim ਵੱਲੋਂ ਡੇਰਾ ਹੈੱਡਕੁਆਰਟਰ ਵਿੱਚ ਔਰਤਾਂ ਦਾ ਜਿਨਸੀ ਸ਼ੋਸ਼ਣ ਕੀਤਾ ਜਾ ਰਿਹਾ ਹੈ। ਬਰੀ ਕਰਨ ਦਾ ਫੈਸਲਾ Ram Rahim ਅਤੇ ਚਾਰ ਹੋਰਾਂ ਵੱਲੋਂ ਹਾਈ ਕੋਰਟ ਵਿੱਚ ਦਾਇਰ ਅਪੀਲ ਤੇ ਆਇਆ ਸੀ, ਜਿਸ ਨੂੰ ਅਕਤੂਬਰ 2021 ਵਿੱਚ ਪੰਚਕੂਲਾ ਦੀ ਵਿਸ਼ੇਸ਼ ਸੀਬੀਆਈ ਅਦਾਲਤ ਨੇ ਦੋਸ਼ੀ ਠਹਿਰਾਇਆ ਸੀ। ਸੀਬੀਆਈ ਅਦਾਲਤ ਨੇ ਇਸ ਮਾਮਲੇ ਵਿੱਚ Ram Rahim, ਅਵਤਾਰ ਸਿੰਘ, ਕ੍ਰਿਸ਼ਨ ਲਾਲ, ਜਸਬੀਰ ਸਿੰਘ ਅਤੇ ਸਬਦਿਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਮੁਲਾਜ਼ਮਾਂ ਵਿੱਚੋਂ ਇੱਕ ਯਾਨੀ ਕਿ ਇੰਦਰ ਸੇਨ ਦੀ 2020 ਦੇ ਵਿੱਚ ਸੁਣਵਾਈ ਦੌਰਾਨ ਹੀ ਮੌਤ ਹੋ ਗਈ ਸੀ। Ram Rahim ਨੂੰ ਉਸ ਦੇ ਸਹਿ ਮੁਲਜ਼ਮਾਂ ਦੇ ਨਾਲ ਅਪਰਾਧਿਕ ਸਾਜ਼ਿਸ਼ ਰਚਣ ਦਾ ਦੋਸ਼ੀ ਪਾਇਆ ਗਿਆ ਸੀ। ਸੀਬੀਆਈ ਦੀ ਚਾਰਜਸ਼ੀਟ ਮੁਤਾਬਿਕ ਡੇਰਾ ਮੁਖੀ ਦਾ ਮੰਨਣਾ ਹੈ ਕਿ ਗੁੰਮਨਾਮ ਚਿੱਠੀ ਫੈਲਾਉਣ ਪਿੱਛੇ ਰਣਜੀਤ ਸਿੰਘ ਦਾ ਹੱਥ ਸੀ ਅਤੇ ਉਸ ਦੇ ਕਤਲ ਦੀ ਸਾਜ਼ਿਸ਼ ਰਚੀ ਗਈ ਸੀ। 2017 ਵਿੱਚ Ram Rahim ਨੂੰ ਦੋ ਚੇਲਿਆਂ ਨਾਲ ਜ਼ਬਰ ਜ਼ਨਾ ਕਰਨ ਦੇ ਦੋਸ਼ਾਂ ਦੇ ਹੇਠ ਵੀ ਸਜ਼ਾ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਵੇਖਣਾ ਹੋਵੇਗਾ ਕਿ 4 ਹਫ਼ਤਿਆਂ ਦੇ ਵਿੱਚ Ram Rahim ਕੀ ਜਵਾਬ ਦਿੰਦਾ ਹੈ। ਬੀਤੇ ਦਿਨ ਖੰਨਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸਨ। ਇਹ ਵੀ ਗੱਲਾਂ ਸਾਹਮਣੇ ਆਈਆਂ ਸਨ ਕਿ ਮੁਲਜ਼ਮ ਪਿੰਡ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਹੁਣ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ ਖੰਨਾ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਸ਼ੀ ਦੇ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਘਟਨਾ ਦਾ ਸਿਆਸਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਲੰਘੇ ਦਿਨ ਖੰਨਾ ਦੇ ਪਿੰਡ ਇਕੋਲਾਹਾ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਅੱਜ ਖੰਨਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਕੁਝ ਘੰਟਿਆਂ ਵਿੱਚ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਏ। ਪੁਲਿਸ ਵੱਲੋਂ ਇਸ ਮਾਮਲੇ 'ਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਵਿਅਕਤੀ ਆੜ੍ਹਤੀਏ ਦਾ ਕੰਮ ਕਰਦਾ ਹੈ। ਪੁਲਿਸ ਨੇ ਮ੍ਰਿਤਕ ਦੇ ਪੁੱਤਰ ਹਰਪ੍ਰੀਤ ਸਿੰਘ ਦੇ ਬਿਆਨਾਂ ਤੇ ਕਾਰਵਾਈ ਕਰਦਿਆਂ ਰਣਜੀਤ ਸਿੰਘ, ਜਤਿੰਦਰ ਸਿੰਘ ਅਤੇ ਕੁਲਵਿੰਦਰ ਸਿੰਘ ਖਿਲਾਫ ਮਾਮਲਾ ਦਰਜ ਕੀਤਾ ਸੀ। ਇਸ ਮਗਰੋਂ ਪੁਲਿਸ ਨੇ ਰਣਜੀਤ ਸਿੰਘ ਵਾਸੀ ਪਿੰਡ ਇਕੋਲਾਹਾ ਨੂੰ ਵਾਰਦਾਤ 'ਚ ਵਰਤੇ ਅਸਲੇ ਤੇ ਸਕੂਟੀ ਸਣੇ ਗ੍ਰਿਫਤਾਰ ਕੀਤਾ।
ਰਸਤੇ ਦੇ ਵਿੱਚ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ।
ਇਹ ਇਨਫੋਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਤੇ ਐਸਐਸਪੀ ਸਾਹਿਬ ਨੇ ਆਪ ਵੀ ਉੱਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ ਬੇਟੇ ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ FIR ਸਦਰ ਪੁਲਿਸ ਸਟੇਸ਼ਨ ਖੰਨਾ ਦੇ ਵਿੱਚ ਰਜਿਸਟਰ ਕੀਤੀ ਗਈ। ਮੌਕਾ ਦੇਖਣ ਤੋਂ ਬਾਅਦ ਉੱਥੇ ਫੋਰੈਂਸਿਕ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੋ ਵੀ ਸਬੂਤ ਹਨ, ਉਹਨਾਂ ਨੂੰ ਕਬਜ਼ੇ 'ਚ ਲੈ ਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਜਾ ਸਕੇ। ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮੁਕੱਦਮੇ ਦੇ ਵਿੱਚ ਜੋ ਮੇਨ ਦੋਸ਼ੀ ਹੈ, ਜਿਨ੍ਹਾਂ ਨੇ ਮੌਕੇ ਤੇ ਗੋਲੀਆਂ ਚਲਾਈਆਂ ਤੇ ਤਰਲੋਚਨ ਸਿੰਘ ਦੀ ਹੱਤਿਆ ਹੋਈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫਤੀਸ਼ ਜਾਰੀ ਹੈ।
ਮੈਡਮ, ਕੀ ਕਾਰਨ ਸੀਗਾ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ?
ਤੇ ਹੁਣ ਤੱਕ ਦੀ ਪੁੱਛਗਿੱਛ ਵਿੱਚ ਜੋ ਗੱਲ ਸਾਹਮਣੇ ਆਈ ਹੈ, ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਬਾਜੀ ਚੱਲਦੀ ਹੈ। ਲੇਟੈਸਟ ਨਹੀਂ, ਰੀਸੈਂਟ ਹਿਸਟਰੀ ਦੀ ਨਹੀਂ, ਕੋਈ ਪੁਰਾਣੀ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਜ਼ੀ ਚੱਲਦੀ ਹੈ, ਜੋ ਉਹਨਾਂ ਨੇ ਆਪਣੇ ਮਨ 'ਚ ਰੱਖੀ ਸੀ ਤੇ ਜਿਸ ਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਇਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ, ਤਾਂ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਮੈਡਮ, ਪਲਾਨ ਸੀ ਵਾਰਦਾਤ?
ਉਹਨਾਂ ਦੇ ਮਨ 'ਚ ਕਈ ਦਿਨਾਂ ਤੋਂ ਸੀਗਾ। ਸੋ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮਨਸ਼ਾ ਸੀਗੀ ਆਪਣੀ ਦੁਸ਼ਮਣੀ ਨੂੰ ਪੂਰਾ ਕਰਨ ਦੀ, ਤੇ ਉਹਨਾਂ ਨੂੰ ਕੱਲ ਜਿਵੇਂ ਹੀ ਮੌਕਾ ਮਿਲਿਆ ਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਵੱਖੋ ਵੱਖਰੀ ਥਾਵਾਂ ਤੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਮੇਨ ਦੋਸ਼ੀ ਹੈ, ਜੋ ਕਿ ਮੌਕੇ ਤੇ ਸੀਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ, ਉਹਨਾਂ ਨੂੰ ਗ੍ਰਿਫਤਾਰ ਕਰ
ਕੋਈ ਪੋਲੀਟੀਕਲ ਇਸ਼ੂ ਤਾਂ ਨਹੀਂ ਸੀ ਮੈਡਮ, ਕੋਈ ਇਲੈਕਸ਼ਨ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ?
ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਹੈ। ਸੋ ਅਜੇ ਇਸ 'ਚ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ, ਉਹ ਅਸੀਂ ਤੁਹਾਡੇ ਨਾਲ
ਮੈਡਮ, ਕਿੰਨੇ ਲੋਕ ਸ਼ਾਮਿਲ ਹੈ ਇਸ ਵਾਰਦਾਤ ਦੇ ਵਿੱਚ?
ਜੋ ਮੁਦਈ ਮੁਕੱਦਮਾ ਨੇ, ਮ੍ਰਿਤਕ ਦੇ ਬੇਟੇ ਵੱਲੋਂ ਜੋ FIR ਦਰਜ ਹੋਈ ਹੈ, ਉਹਨਾਂ ਨੇ ਇਸ ਦੇ ਵਿੱਚ ਤਿੰਨ ਦੋਸ਼ੀਆਂ ਤੇ FIR register ਕਰਾਈ। ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ, ਜ਼ਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਿਨ ਕਰ ਰਹੇ ਹਾਂ। ਜਿਵੇਂ ਸਾਡੇ ਕੋਲ ਐਵੀਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਾਰਵਾਈ
ਜ਼ਿਕਰ ਖਾਸ ਹੈ ਕਿ ਪੁਲਿਸ ਅਧਿਕਾਰੀਆਂ ਮੁਤਾਬਕ ਇਸ ਮਾਮਲੇ ਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਕਤਲ ਦੀ ਇਸ ਵਾਰਦਾਤ ਨੂੰ ਨਿੱਜੀ ਰੰਜਿਸ਼ ਕਾਰਨ ਅੰਜਾਮ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਕੇਸ 'ਚ ਨਾਮਜ਼ਦ ਹੋਰਨਾਂ ਆਰੋਪੀਆਂ ਨੂੰ ਵੀ ਜਾਂਚ ਦੇ ਵਿੱਚ ਸ਼ਾਮਿਲ ਕਰ ਰਹੀ ਹੈ। ਕਾਂਗਰਸੀ ਵਿਧਾਇਕ ਸੰਦੀਪ ਜਾਖੜ ਅੱਜ ਮੀਡੀਆ ਦੇ ਨਾਲ ਰੂਬਰੂ ਹੋਏ ਨੇ। ਇਸ ਮੌਕੇ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਿਹੜਾ-ਕਿਹੜਾ ਮੁੱਦਾ ਚੁੱਕਿਆ ਸੀ। ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਜਵਾਬ ਤਾਂ ਨਹੀਂ ਮਿਲਿਆ। ਨਾਲ ਹੀ ਅਬੋਹਰ ਕਾਰਪੋਰੇਸ਼ਨ ਨੂੰ ਮਿਲਣ ਵਾਲੇ GST ਫੰਡਾਂ ਨੂੰ ਲੈ ਕੇ ਵੀ ਸੰਦੀਪ ਜਾਖੜ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ। ਅਬੋਹਰ ਤੋਂ ਕਾਂਗਰਸੀ ਵਿਧਾਇਕ ਸੰਦੀਪ ਜਾਖੜ ਨੇ ਅੱਜ ਇੱਕ ਪ੍ਰੈਸ ਵਾਰਤਾ ਕੀਤੀ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਐਤਕੀ ਪੰਜਾਬ ਵਿਧਾਨ ਸਭਾ ਸੈਸ਼ਨ ਵਿੱਚ ਉਹਨਾਂ ਵੱਲੋਂ 14 ਸਵਾਲ ਚੁੱਕੇ ਗਏ ਸੀ, ਪਰ ਸਰਕਾਰ ਨੇ ਉਹਨਾਂ ਦੇ ਸਵਾਲਾਂ ਵਿੱਚੋਂ ਸਿਰਫ ਇੱਕ ਹੀ ਸਵਾਲ ਦਾ ਜਵਾਬ ਦਿੱਤਾ ਹੈ।
ਉਹਨਾਂ ਦੱਸਿਆ ਕਿ ਅਬੋਹਰ ਦੇ ਆਬਾ ਪਾਰਕ ਨੂੰ 1 ਕਰੋੜ 33 ਲੱਖ ਰੁਪਏ ਦਾ ਟੈਂਡਰ ਜਾਰੀ ਕਰਨ ਦੀ ਵਿੱਤ ਮੰਤਰੀ ਨੇ ਸਹਿਮਤੀ ਪ੍ਰਗਟਾਈ ਹੈ। ਇਸ ਤੋਂ ਇਲਾਵਾ ਸੰਦੀਪ ਜਾਖੜ ਨੇ ਅਬੋਹਰ ਕਾਰਪੋਰੇਸ਼ਨ ਨੂੰ ਸਾਲਾਨਾ ਮਿਲਣ ਵਾਲੇ GST fund ਨੂੰ ਲੈ ਕੇ ਵੀ ਸਰਕਾਰ ਨੂੰ ਘੇਰਿਆ ਹੈ।
ਤੇ ਦੇਖੋ, ਸਰਕਾਰ ਨੇ ਮੈਨੂੰ ਜਿਹੜਾ ਜਵਾਬ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਆ, ਮੈਂ ਗੱਲ ਵਿਧਾਨ ਸਭਾ ਦੇ ਵਿੱਚ ਵੀ ਕਹੀ ਸੀ, ਮੈਂ ਕਿਹਾ ਵੀ ਕੰਮ ਰੁਕਿਆ ਪਿਆ 2 ਸਾਲਾਂ ਤੋਂ, ਤੇ ਸਰਕਾਰ ਨੇ ਜਵਾਬ ਪਹਿਲਾ ਸੈਂਟੈਂਸ ਦਿੱਤਾ ਸੀ ਕਿ ਜੀ ਨਹੀਂ, ਕੰਮ ਰੁਕਿਆ ਹੋਇਆ ਨਹੀਂ ਹੈ। ਚਲੋ ਫਿਰ ਉਹਨਾਂ ਨੇ ਆਪਣੀ ਜੋ ਵੀ ਹੈ ਗੱਲਾਂ ਦੱਸੀ ਵੀ ਇੰਨਾ ਇੰਨਾ ਦਾ, ਤੇ ਉਹਨਾਂ ਨੇ ਮੈਨੂੰ ਮੰਤਰੀ ਸਾਹਿਬ ਨੇ ਉੱਥੇ ਖੜੇ ਹੋ ਕੇ ਜਵਾਬ ਦਿੱਤਾ, ਧੰਨਵਾਦ ਉਹਨਾਂ ਦਾ, ਵੀ ਅਸੀਂ ਟੈਂਡਰ ਲਾਤਾ ਹੈ ਜੀ। ਮੇਰੇ ਖਿਆਲ ਟੈਂਡਰ ਉਹਨਾਂ ਨੇ ਲਾਤਾ 1 ਕਰੋੜ 33 ਲੱਖ ਦਾ ਟੈਂਡਰ ਲਾਤਾ, 22/9 ਨੂੰ ਉਹ ਟੈਂਡਰ ਖੁੱਲ ਜਾਊਗਾ। ਤੇ ਮੈਂ ਉੱਥੇ FM ਸਾਹਿਬ ਵੀ ਬੈਠੇ ਸੀ, ਮੈਂ FM ਸਾਹਿਬ ਨੂੰ ਮੈਂ ਕਿਹਾ ਸਰ ਕੋਈ ਗ੍ਰਾਂਟ ਦੇ ਦਿਓ ਸਾਨੂੰ, ਇੰਨੇ ਇੰਨੇ ਇੱਕ ਦੀ ਹੈ, ਲੋਕ ਦੁਆ ਦੇਣਗੇ, ਜਗ੍ਹਾ ਹੈ ਨਹੀਂ, ਗ੍ਰੀਨ ਸਪੇਸਿਸ ਹੈ ਨਹੀਂ, ਇੱਕ ਤਾਂ ਗ੍ਰਾਂਟ ਦੇ ਦਿਓ। ਇਹਨੇ ਇੱਕ ਬਹੁਤ ਅਹਿਮ ਗੱਲ ਮੈਂ ਉੱਥੇ ਕੀਤੀ ਸੀ, ਮੈਂ ਪਹਿਲੇ ਵੀ ਇਹ ਕਈ ਵਾਰ ਕਰ ਚੁੱਕਿਆ, ਮੈਂ ਇਹਦੇ ਮਗਰ ਵੀ ਲੱਗਿਆ ਹੋਇਆ। ਆ ਪੂਰੇ ਪੰਜਾਬ ਦਾ ਮਸਲਾ ਹੈ, ਸਪੈਸ਼ਲੀ ਅਬੋਹਰ ਦਾ। ਮੈਂ ਉੱਥੇ ਗੱਲ ਕੀਤੀ ਸੀ ਵੀ ਜਿਹੜਾ ਸਾਡੇ ਮੇਅਰ ਸਾਹਿਬ ਬੈਠੇ ਹੈ, ਡਿਪਟੀ ਮੇਅਰ ਸਾਹਿਬ ਦੋਨੋਂ ਸਾਡੇ ਬੈਠੇ ਹੈ, ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਉੱਥੇ? ਤੁਸੀਂ ਜੇ ਜਿਨ੍ਹਾਂ ਨੇ ਵੀ ਰਿਕਾਰਡ, ਜਿਨ੍ਹਾਂ ਨੇ ਵੀ ਵਿਧਾਨ ਸਭਾ ਦਾ ਸੈਸ਼ਨ ਵੇਖਿਆ, ਅੰਮ੍ਰਿਤਸਰ ਵਰਗੇ ਸ਼ਹਿਰ ਨੂੰ ਜੇ ਪ੍ਰੋਬਲਮਸ ਆ ਰਹੀ ਹੈ ਕਾਰਪੋਰੇਸ਼ਨਸ ਨੂੰ, ਕਿੰਨਾ ਵੱਡਾ ਸ਼ਹਿਰ ਹੈ, ਕਿੰਨੀ ਉੱਥੇ ਇੰਡਸਟਰੀ ਹੈ, ਕਿੰਨਾ ਉੱਥੇ ਰੈਵਨਿਊ ਹੈ। ਤੇ ਮੈਂ ਕਿਹਾ ਸਰ, ਅਬੋਹਰ ਵਰਗਾ ਜਿਹੜਾ ਸ਼ਹਿਰ ਹੈ ਸਾਡਾ, ਜਿਹੜਾ GST ਦੀ ਜਿਹੜੀ ਗ੍ਰਾਂਟ ਤੁਸੀਂ ਸਾਨੂੰ ਦਿੰਦੇ ਹੋ, ਸਰਕਾਰ ਦਿੰਦੀ ਹੈ, ਜਿਹਦੇ ਰਾਹੀਂ ਸਾਰਾ ਕੰਮ ਚੱਲਦਾ ਹੈ, ਉਸ ਫਾਰਮੂਲੇ ਨੂੰ ਰਿਵਾਈਜ਼ ਕਰੋ, ਕਿਉਂਕਿ ਸ਼ਹਿਰ ਦੀ ਆਬਾਦੀ ਬਹੁਤ ਵੱਧ ਚੁੱਕੀ ਹੈ। ਉਹ ਜਦੋਂ ਤੁਹਾਨੂੰ ਯਾਦ ਹੋਊਗਾ, ਜਦੋਂ ਚੁੰਗੀ ਸਿਸਟਮ ਹੁੰਦਾ ਸੀ, ਉਸ ਟਾਈਮ ਦੇ ਫਾਰਮੂਲੇ ਉਹ ਬਣੇ ਹੋਏ ਹੈ, ਤੇ ਅਬੋਹਰ ਨੂੰ ਬਿਲਕੁਲ ਮਤਲਬ ਪੈਸੇ ਨਹੀਂ ਮਿਲਦੇ, ਜਦੋਂ ਮਿਲਦੇ ਬਹੁਤ ਕਮ ਮਿਲਦੇ ਨੇ। ਐਂਡ ਆ ਮੈਂ ਪਲੀਜ਼ ਇਸ ਗੱਲ ਨੂੰ ਵੀ ਗੌਰ ਨਾਲ ਸੁਣਿਆ ਜੇ, ਅੱਜ ਕੱਲ ਬਹੁਤ ਲੋਕ ਸੱਤਾ ਵਾਲੇ ਵੀ ਰੋਲਾ ਪਾਉਂਦੇ ਵੀ ਜਿਹੜਾ ਕੰਮ ਸਰਕਾਰ ਦਾ ਹੈ ਉਹ ਮੇਅਰ ਸਾਹਿਬ ਦੇ ਤੇ ਕਾਰਪੋਰੇਸ਼ਨ ਦੇ ਸਾਡੇ ਕਾਉਂਸਲਰ ਸਾਹਿਬ ਬਟਲਾ ਜੀ ਦੇ ਗਲ 'ਚ ਪਾ ਦਿੰਦੇ ਆ। ਇੱਕ ਜਸਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੇ ਫਾਈਨੈਂਸ਼ੀਅਲ ਈਅਰ 'ਚ ਆਪਣੇ ਅਬੋਹਰ ਦੀ ਕਾਰਪੋਰੇਸ਼ਨ ਨੂੰ 14 ਕਰੋੜ 40 ਲੱਖ ਮੋਟਾ ਮੋਟਾ GST ਦੇ ਰਾਹੀਂ ਆਪਾਂ ਨੂੰ ਪੈਸਾ ਮਿਲਿਆ ਸੀ ਅਬੋਹਰ ਦੀ ਕਾਰਪੋਰੇਸ਼ਨ ਨੂੰ। ਖਰਚਾ ਕਿਸੇ ਨੂੰ ਪਤਾ ਆਪਣਾ ਈਅਰਲੀ ਜਸਟ ਤਨਖਾਹਾਂ ਦਾ ਤੇ ਐਡਮਿਨਿਸਟ੍ਰੇਟਿਵ ਐਕਸਪੈਂਸ ਕੀ ਹੈ, ਕੋਈ ਦੱਸ ਸਕਦਾ ਹੈ? ਆਲਮੋਸਟ 17 ਕਰੋੜ 60 ਲੱਖ ਰੁਪਈਆ ਆਪਣਾ ਫਿਕਸਡ ਐਕਸਪੈਂਸ ਹੈ।
ਵੇਖਣਾ ਹੋਵੇਗਾ ਕਿ ਸੰਦੀਪ ਜਾਖੜ ਵੱਲੋਂ ਅਬੋਹਰ ਕਾਰਪੋਰੇਸ਼ਨ ਨੂੰ ਸਾਲਾਨਾ ਮਿਲਣ ਵਾਲੇ ਫੰਡ ਨੂੰ ਲੈ ਕੇ ਜੋ ਚਿੰਤਾ ਜ਼ਾਹਿਰ ਕੀਤੀ ਗਈ ਹੈ, ਉਸ ਤੇ ਸੂਬਾ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਵੱਡਾ ਕਦਮ ਚੁੱਕਦੀ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।